ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਲਵਾਣਾ ਵਿਖੇ ਇੱਕ ਭਾਰੀ ਇਕੱਠ ਹੋਇਆ ਨਸ਼ਿਆਂ ਵਿਰੁੱਧ ਸਾਰੇ ਕਮੇਟੀ ਦੇ ਵਿਦੇ ਵਿੱਚ 35-40 ਕਮੇਟੀ ਮੈਂਬਰ ਬਣੇ ਨੇ ਜਿਨ੍ਹਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਚਿੱਟੇ ਨੂੰ ਜਲੋਂ ਖਤਮ ਕਰਾਂਗੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋੜ ਨੂੰ ਵੱਡੋ ਸਾਨੂੰ ਕੋਈ ਦਵਾਈ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ ਕਮੇਟੀ ਤੁਹਾਡੀ ਨਾਲ ਖੜੀ ਆ ਬਾਕੀ ਦੂਜੇ ਪਿੰਡ ਦੇ ਹੋਰ ਜਿਹੜੇ ਪਿੰਡ ਦੇ ਵੇਚਣ ਆਉਂਦੇ ਨੇ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਰਤੋ ਕੀ ਇਹ ਜਾ ਕਦਮ ਨਾ ਉਠਾਇਆ ਵੀ ਕੱਲੂ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਸਾਡੇ ਪਿੰਡ ਨੂੰ ਬਖਸ ਦਿਓ ਸਾਡੇ ਪਿੰਡ ਨਸਾਂ ਨਾ ਵੇਚਣਾ ਉਹ ਕੁਸਬਰੀ ਸਿੰਘ 24 ਸਾਲ ਦਾ ਜਿਹੜਾ ਓਵਰਡੋਜ਼ ਨਾਲ ਮਰ ਚੁੱਕਿਆ ਨਹਿਰ ਤੇ ਹੋਰ ਵੀ 5-6 ਨੌਜਵਾਨ ਇਹ ਚਟੇਰੀ ਪੇੜ ਜਿਹੜੇ ਨੇ ਜਿਹਦੇ ਕਾਰਨ ਅੱਜ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ ਪਿੰਡ ਵਸਿਆਂ ਦੇ ਕਮੇਟੀ ਬਣੀ ਕਮੇਟੀ ਵਿੱਚ ਫੈਸਲਾ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਪੰਡਿਤ ਵਿੱਚ ਨਹੀਂ ਵੜਨ ਦਵਾਂਗੇ ਨਾ ਵੇਚਣ ਦਵਾਂਗੇ ਨਾ ਪੀਣ ਦਵਾਂਗੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਿੰਨ ਵਾਲੋਂ ਵੀ ਜੇ ਤੁਹਾਨੂੰ ਕੋਈ ਦਿੱਕਤ ਆ ਸਾਨੂੰ ਦੱਸੋ ਇਸ ਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ ਤੇ ਇੱਕ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਚਾਹੇ ਕੋਈ ਬਾਵਾ ਯਾਤੀ ਬੈਠਾ ਮੜੀਆਂ ਦੇ ਵਿੱਚ ਚਾਹੇ ਕੋਈ ਆਪਣੇ ਇਧਰ ਟਿੱਬਿਆਂ 'ਚ ਮੜੀਆਂ 'ਚ ਬਹਿ ਕੇ ਚਾਹੇ ਕੋਈ ਸੋਖਾ ਪੀਂਦਾ ਕੁਝ ਵੀ ਕਰਦਾ ਉਹ ਆਪਦਾ ਪੜਾ ਵਿਚਾਰ ਲਓ ਅਸੀਂ ਵੀਡੀਓ ਬਣਾ ਕੇ ਭੇਜਾਂਗੇ ਫਿਰ ਕੱਲੂ ਕਹਾਂਗੇ ਵੀ ਸਾਨੂੰ ਦੱਸਿਆ ਨਹੀਂ ਸੀ ਮੈਂ ਆਪ ਵੀਡੀਓ ਬਣਾ ਕੇ ਕਮੇਟੀ ਦੇ ਤੌਰ ਤੇ ਭੇਜੂੰਗਾ ਐਸਐਸ ਯਾ ਦੇਖੋ ਜੀ ਆਹ ਕੁਝ ਹੋ ਰਿਹਾ ਸਾਡੇ ਪਿੰਡਾਂ ਅੱਜ ਪਿੰਡ ਲਵਾਨਾ ਟੇਕੂ ਦੇ ਸਾਰੇ ਨੌਜਵਾਨਾਂ ਵੱਲੋਂ ਇੱਕ ਸੰਗਠਨ ਕੀਤਾ ਗਿਆ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਜਲਾਇਤੀ ਜੁੱਧ ਨਸਿਆਂ ਵਿਰੁੱਧ ਪਰ ਜੁੱਧ ਨਸਿਆਂ ਵਿਰੁੱਧ ਚੱਲਦਾ ਪਿਆ ਪਰ ਉਹਦੇ ਵਿੱਚ ਕੋਈ ਨਸੇ ਨੂੰ ਠੱਲ ਨਹੀਂ ਪਈ ਹੈਗੀ ਇਸ ਕਰਕੇ ਸਾਡੇ ਪਿੰਡ ਲਵਾਨਾ ਕਰਮੂ ਟੇਕੂ ਲਵਾਨਾ ਟੇਕੂ ਪਿੰਡ ਲਵਾਨਾ ਕਰਮੂ ਦੇ ਦੋਨੇ ਪਾਸਿਆਂ ਦੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਉਣ ਦਾ ਜੋ ਉਪਰਾਲਾ ਕਰੇ ਅੱਜ ਸਾਡੇ ਪਿੰਡ ਲਵਾਨਾ ਟੇਕੂ ਦੇ ਗੁਰਦੁਆਰੇ ਸਾਰੇ ਪਿੰਡ ਇਕੱਠੇ ਹੋਏ ਹੋਏ ਨੇ ਤੇ ਉਹਦੇ ਵਿੱਚ ਸਾਰੇ ਨੌਜਵਾਨ ਇੱਕ ਨਵੀਂ ਕਮੇਟੀ ਬਣਾ ਰਹੇ ਨੇ ਵੀ ਕਮੇਟੀ ਬਣਾ ਕੇ ਜਿਹੜਾ ਵੀ ਨੌਜਵਾਨ ਨਸ਼ਾ ਕਰਦਾ ਉਹਨੂੰ ਨਸ਼ਾ ਸਡਾਉਣ ਦਾ ਇਹ ਉਹ ਕਰਾਂਗੇ ਉਪਰਾਲਾ ਕਰਾਂਗੇ ਤੇ ਜੇ ਉਹਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਊਗੀ ਉਹਨੂੰ ਵੀ ਉਹ ਦਵਾਈ ਵੀ ਦਵਾਈ ਜਾਊਗੀ ਤੇ ਇਸ ਕਰਕੇ ਸਾਰੇ ਪਿੰਡ ਦੇ ਨੌਜਵਾਨਾਂ ਤੋਂ ਸ਼ੈਨ ਵੀ ਕਰਵਾਏ ਨੇ ਤੇ ਇੱਕ ਕਮੇਟੀ ਬਣਵਾ ਰਿਹਾ ਜੀ ਤੇ ਬਹੁਤ ਵਧੀਆ ਉਪਰਾਲਾ ਅੱਜ ਪਿੰਡ ਲਵਾਨਾ ਟੇਕੂ ਕਰਮੋ ਤਿੰਨੇ ਪਿੰਡਾਂ ਨੂੰ ਇਕੱਠਾ ਕਰਕੇ ਕੀਤਾ ਗਿਆ ਜੀ ਜੋ ਕਿ ਨੌਜਵਾਨ ਵਰਗ ਨੂੰ ਸੁਧਾਰ ਲਈ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਜੀ ਨਸ਼ੇ ਦੀ ਕੋੜ ਵੱਢ ਸਕੀਏ ਤਾਂ ਕਿ ਆਪਣੇ ਪਿੰਡ ਨੂੰ ਆਪਣੇ ਲੈਵਲ ਤੇ ਸੁਧਾਰ ਸਕੀਏ ਤੇ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਪਿੰਡਾਂ ਦੇ ਮਾਹੌਲ ਬਹੁਤ ਹੀ ਗੌਂਘੀਨ ਹੋ ਚੁੱਕੇ ਨੇ ਤੇ ਨਿੱਤ ਨਮਾ ਮੁੰਡਾ ਆਪਣਾ ਕੋਈ ਨਾ ਕੋਈ ਲੈਸ ਦੀ ਆੜ ਚ ਮਿਲਦਾ ਹਟਨ ਵਾਲਿਆਂ ਦੀ ਗਿਣਤੀ ਬਹੁਤ ਘੰਟਾ ਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ ਸਰਕਾਰਾਂ ਨੂੰ ਵੀ ਅਪੀਲ ਹੈ ਸਾਡੀ ਤੇ ਅਸੀਂ ਆਪਣੇ ਆਪ ਲੈਵਲ ਤੇ ਬਦਰ ਤੇ ਮਾਨਯੋਗ ਆਪਣੇ ਐਸ ਐਚਓ ਸਰਦਖਾਨ ਆਈ ਆਏ ਸੀਗੇ ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਵੀ ਅਸੀਂ ਇੱਕ ਕਮੇਟੀ ਰਜਿਸਟਰ ਕਰਾਵਾਂਗੇ ਤੇ ਜਿਸ ਵਿੱਚ ਉਪਰਾਲਾ ਕਰਾਂਗੇ ਜਿੱਦਾਂ ਵੀ ਇਹਨਾਂ ਨੂੰ ਕੋਈ ਨਸ਼ਾ ਹਟਾਉਣ ਲਈ ਦਵਾਈ ਜਾਂ ਕੁਝ ਵੀ ਹੋ ਸਕੇ ਅਸੀਂ ਆਪਣੇ ਵੱਲੋਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਜਿੰਨਾ ਹੋ ਸਕੇ ਪਿੰਡ ਸਾਡਾ ਸਾਡੇ ਨਾਲ ਹੈ ਸੋ ਸਾਡੀ ਇਹ ਅਪੀਲ ਆ ਵੀ ਹਰ ਬੰਦੇ ਨੂੰ ਇਹ ਉਪਰਾਲਾ ਆਪਣੇ ਪਿੰਡ ਵਿੱਚ ਕਰਨਾ ਚਾਹੀਦਾ ਤਾਂ ਕਿ ਪਿੰਡ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ